ਲੋਕ ਡੇਅਰੀ ਫਾਰਮ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਮੌੜ ਪਸ਼ੂ ਮੰਡੀ ਤੇ। ਇਹ ਮੰਡੀ ਵੀਹ ਤਰੀਕ ਨੂੰ ਲੱਗਦੀ ਹੈ। ਅੱਜ ਮਿਤੀ ਵੀਹ ਨੌਂ ਦੋ ਹਜ਼ਾਰ ਪੱਚੀ। ਦੇਖੋ, ਕਰੋ ਚੈੱਕ ਮੱਝਾਂ।
ਉਹਦਾ ਕੀ ਮੰਗਿਆ?
ਜਿਹੜੇ ਭੈਣ ਭਰਾ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਆਓ ਦਿਖਾਉਣਾ ਮੱਝਾਂ ਦੇ ਤਾਜ਼ੇ ਰੇਟ। ਆ ਕਰੋ ਚੈੱਕ ਮੱਝ ਜੀ, ਇਹ ਕਰੋ ਚੈੱਕ ਮੱਝ ਦਾ ਅਡਰ ਕੁਆਲਿਟੀ ਲੈਵਲ ਉਹ ਕਰੋ ਚੈੱਕ। ਥਣਾਂ ਦੀ ਚੰਗੀ ਆ, ਮੁੱਠੀ ਵਾਲੇ ਥਣ ਲੱਗੇ ਹੋਏ ਵਧੀਆ। ਬਾਕੀ ਡਿਟੇਲ ਵੀਰ ਤੋਂ ਲੈ ਕੇ ਦਿੰਦੇ ਆਪਾਂ। ਕਰੋ ਚੈੱਕ ਮੱਝਾਂ,
ਫਿਰ ਇਹਨੂੰ ਭੇਜ ਬਾਈ ਜੀ, ਬਾਈ ਜਾ ਫਿਰ।
ਕਰੋ ਚੈੱਕ। ਆਪਣਾ ਕਿਹੜਾ ਪਿੰਡ ਹੈ ਜੀ?
ਸਰਜੀਤ ਸਿੰਘ ਹੈ ਜੀ। ਅਤਲਾ ਕਲਾਂ ਜੀ।
ਅਤਲਾ ਕਲਾਂ। ਕਿੰਨਵਾਂ ਸੂਆ ਸੂਈ ਹੈ ਜੀ ਮੱਝ?
ਚੌਥਾ ਸੂਆ ਸੂਈ ਹੈ ਜੀ।
ਚੌਥਾ ਸੂਆ ਸੂਈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਪੰਦਰਾਂ ਦਿਨ ਹੋ ਗਏ ਜੀ।
ਬੱਚਾ ਕੀ ਹੈ ਪਿੱਛੇ ਜੀ?
ਕੱਟਾ ਜੀ।
ਕੱਟਾ ਜੀ। ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਚੌਦਾਂ ਲੀਟਰ ਤਿਆਰ ਹੈ ਜੀ ਹੁਣ।
ਚੌਦਾਂ ਦੇ ਦੂ ਜੀ। ਕੀ ਰੇਟ ਹੈ ਜੀ?
ਹਾਂਜੀ, ਇੱਕ ਪੱਚੀ ਹੈ ਜੀ।
ਇੱਕ ਪੱਚੀ। ਮੌਕੇ ਤੇ ਹੋ ਜੂ ਮਾਨਤਾਨ?
ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ, ਧੰਨਵਾਦ। ਆ ਕਰੋ ਚੈੱਕ ਜੀ ਮੱਝ ਨੂੰ, ਅਡਰ ਕੁਆਲਿਟੀ ਕਰੋ ਚੈੱਕ ਮੱਝ ਦੀ। ਮੁੱਠੀ ਵਾਲਾ ਚੋਣ ਲੱਗਾ ਹੋਇਆ। ਬਾਕੀ ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ। ਕਰੋ ਚੈੱਕ ਜੀ ਮੱਝ ਨੂੰ, ਬਾਕੀ ਡਿਟੇਲ ਵੀਰ ਤੋਂ ਲੈ ਕਰੋ ਚੈੱਕ ਜੀ, ਅਡਰ ਕੁਆਲਿਟੀ ਕਰੋ ਚੈੱਕ। ਬਾਕੀ ਡਿਟੇਲ ਵੀਰ ਤੋਂ ਲੈ ਕੇ ਦਿੰਦੇ ਆ। ਅੱਛਾ ਖੜਾ ਜੀ। ਹਾਂ ਜੀ, ਆਪਣਾ ਕਿਹੜਾ ਪਿੰਡ ਹੈ ਜੀ?
ਅਮਰੀਕ ਸਿੰਘ ਜੀ। ਛਾਜਲੀ।
ਸਾਜਲੀ। ਕਿੰਨਵਾਂ ਸੂਆ ਸੂਈ ਹੈ ਜੀ ਮੱਝ?
ਇਹ ਤੀਜੇ ਸੂਏ ਜੀ।
ਤੀਜੇ ਸੂਏ ਜੀ। ਕਿੰਨਾ ਦੁੱਧ ਤਿਆਰ ਹੈ ਜੀ?
ਦੂਜੇ ਸੂਏ ਵੀਰੇ ਨੇ ਬਾਈ ਲੀਟਰ ਦੁੱਧ ਕੱਢਿਆ। ਅੱਜ ਛੇ ਛੇ ਸੱਤ ਦਿਨਾਂ ਦੀ ਸੂਈ, ਅਠਾਰਾਂ ਲੀਟਰ ਤਿਆਰ।
ਦੂਜੇ ਸੂਏ ਬਾਈ ਜੀ, ਅਠਾਰਾਂ ਤਿਆਰ ਹੈ ਜੀ। ਬੱਚਾ ਕੱਟੀ ਹੈ ਪਿੱਛੇ ਜੀ?
ਬੱਚਾ ਕੱਟੀ, ਹਾਂ।
ਬੱਚਾ ਕੱਟੀ ਹੈ ਜੀ ਕਾਲੇ ਰੰਗ ਦੀ। ਕੀ ਰੇਟ ਹੈ ਜੀ ਮੱਝ ਦਾ?
ਇਹਦਾ ਤਿੰਨ ਲੱਖ ਜੀ।
ਤਿੰਨ ਲੱਖ ਰੁਪਈਆ ਰੇਟ ਹੈ ਜੀ।
ਆਹੀ ਆਪਣਾ ਆ ਜਾ।
ਅਡਰ ਕੁਆਲਿਟੀ ਕਰੋ ਚੈੱਕ ਮੱਝ ਦੀ। ਬਾਈ ਲੀਟਰ ਦੁੱਧ ਪਿਛਲੇ ਸੂਏ ਚ ਆਇਆ ਮੱਝ ਨੇ ਜੀ। ਕਰੋ ਚੈੱਕ, ਬਹੁਤ ਡਬਲ ਮੱਝ ਹੈ ਕਦ ਕਾਠ ਦੀ। ਆਹ ਬੱਚਾ ਜੀ ਮੱਝ ਦਾ, ਆਹ ਮੱਝ ਦਿਖਾਉਣ ਲੱਗਿਆ ਜੀ। ਕਰੋ ਚੈੱਕ, ਅਡਰ ਕੁਆਲਿਟੀ ਕਰੋ ਚੈੱਕ ਜੀ ਮੱਝ ਦੀ। ਗੱਭਣ ਹੈ ਜੀ ਮੱਝ। ਹੋਰ ਕੋਈ ਹੋਣੀ। ਅਡਰ ਕੁਆਲਿਟੀ ਕਰੋ ਚੈੱਕ ਮੱਝ ਦੀ। ਅਜੇ ਤਾਂ ਹੋਰ ਵੀ ਬਣਾਊ ਜੀ ਲੇਵਾ ਮੱਝ। ਗੱਭਣ ਮੱਝ ਹੈ ਜੀ। ਕਰੋ ਚੈੱਕ ਮੱਝ ਨੂੰ। ਬਾਕੀ ਡਿਟੇਲ ਵੀਰ ਤੋਂ ਲੈ ਕੇ ਦਿੰਦੇ ਆ। ਥਣਲੇ ਵੀ ਦੀ ਕਰੋ ਚੈੱਕ ਮੱਝ, ਚੰਗੀ ਅਡਰ ਕੁਆਲਿਟੀ ਦੀ ਹੈ ਜੀ ਮੱਝ, ਗੱਭਣ ਮੱਝ। ਬਾਕੀ ਡਿਟੇਲ ਵੀਰ ਤੋਂ। ਕਰੋ ਚੈੱਕ ਮੱਝ। ਉਹ ਬੱਚਾ ਬੈਠਾ ਜੀ ਮੱਝ ਦਾ। ਥਣਲੇ ਵੀ ਦੀ ਕਰੋ ਚੈੱਕ, ਅਡਰ ਕੁਆਲਿਟੀ ਕਰੋ ਚੈੱਕ ਮੱਝ ਦੀ।
ਕਰੋ ਚੈੱਕ ਪਾਉਂਦੇ ਜੀ। ਬਾਕੀ ਡਿਟੇਲ ਵੀਰ ਤੋਂ ਲੈ ਕੇ ਦਿੰਦੇ ਹਾਂ। ਕੀ ਨਾਮ ਹੈ ਜੀ ਆਪਣਾ?
ਬਸੰਤ ਸਿੰਘ।
ਕਿਹੜਾ ਪਿੰਡ ਹੈ ਜੀ?
ਮੌੜ ਕਲਾਂ।
ਕੀ ਰੇਟ ਆ ਮੱਝ ਦਾ ਜੀ?
ਇੱਕ ਪੈਂਤੀ।
ਇੱਕ ਪੈਂਤੀ। ਕਿੰਨਵਾਂ ਸੂਆ ਸੂਆ ਜੀ?
ਤੀਜਾ ਸੂਆ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਸੂਈ ਨੂੰ ਹੋ ਗਏ ਪੰਜ ਦਿਨ।
ਕੀ ਹੈ ਪਿੱਛੇ ਜੀ ਬੱਚਾ?
ਪਿੱਛੇ ਬੱਚਾ ਕੱਟਾ।
ਕੱਟਾ ਜੀ। ਕਿੰਨਾ ਦੁੱਧ ਤਿਆਰ ਹੈ ਜੀ?
ਹਾਂ ਹਾਂ, ਦੁੱਧ ਚੌਦਾਂ ਕਿਲੋ।
ਚੌਦਾਂ ਕਿਲੋ। ਮੌਕੇ ਤੇ ਹੋ ਜੂ ਮਾਨਤਾਨ?
ਪਹਿਲੇ ਪਹਿਲਾਂ ਚੌਦਾਂ ਕਿਲੋ ਜੋ ਹੈ।
ਮੌਕੇ ਤੇ ਹੋ ਜੂ ਮਾਨਤਾਨ ਇੱਕ ਪੈਂਤੀ ਚੋਂ?
ਹਾਂ, ਮਾਨਤਾਨ ਮੌਕੇ ਤੇ ਕਰ ਦਿਆਂਗੇ।
ਠੀਕ ਹੈ ਜੀ। ਉਹ ਆਪਣਾ ਵਪਾਰ ਦਾ ਕੰਮ ਹੈ ਜੀ?
ਨਾ ਨਾ, ਵਪਾਰ ਦਾ ਨਹੀਂ, ਜ਼ਿਮੀਂਦਾਰ ਭਾਈਚਾਰਾ ਇਹ ਤਾਂ।
ਘਰੋਂ ਮੱਝ ਹੈ ਜੀ?
ਹਾਂ, ਘਰੂ ਮੱਝ ਹੈ।
ਠੀਕ ਹੈ ਜੀ। ਇੱਕ ਮੱਝ ਹੀ ਲੈ ਕੇ ਆਏ ਹੋ?
ਇੱਕ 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 ਆਪਦੇ ਟਰੈਕਟਰ ਤੇ ਚੜਾ ਕੇ ਲਿਆਏ ਆ।
ਠੀਕ ਠੀਕ ਹੈ ਜੀ।
ਮਾਨਤਾਨ ਪੂਰਾ ਕਰਾਂਗੇ ਇਹਦਾ।
ਠੀਕ ਹੈ ਜੀ।
ਜਿਹੜਾ ਬੰਦਾ ਦੁੱਧ ਪੀਣ ਨੂੰ ਲਊ, ਉਹਨੂੰ ਦੋ ਹਜ਼ਾਰ ਹੋਰ ਵੀ ਛੋੜ ਦੇਵਾਂਗੇ।
ਠੀਕ ਹੈ ਜੀ।
ਜੇ ਕੋਈ ਜ਼ਿਮੀਂਦਾਰ ਦੁੱਧ ਪੀਣ ਨੂੰ ਲੈਂਦਾ, ਉਹਨੂੰ ਦੋ ਹਜ਼ਾਰ ਲੈਦਾ ਛੋੜ ਕਰਾਂਗੇ।
ਕਰੋ ਜੀ ਚੈੱਕ ਮੱਝ। ਧੰਨਵਾਦ। ਮੱਝ ਚੈੱਕ ਜੀ, ਥਾਲੇ ਵੀ ਦੀ ਚੈੱਕ ਕਰੋ। ਅਡਰ ਕੁਆਲਿਟੀ ਕਰੋ, ਅਡਰ ਕੁਆਲਿਟੀ ਕਰੋ ਚੈੱਕ ਮੱਝ ਦੀ। ਉਹ ਬੱਚਾ ਬੈਠਾ ਜੀ ਮੱਝ ਦਾ। ਥਾਲੇ ਵੀ ਦੀ ਕਰੋ ਚੈੱਕ ਮੱਝ ਜੀ। ਬਾਕੀ ਡਿਟੇਲ ਵੀਰ ਤੋਂ ਲੈ ਕੇ ਦਿੰਦੇ ਆ। ਆਪਣਾ
ਉੱਬਾ ਜੀ ਇੱਕ ਤੀਹ।
ਮੁੱਲ ਇੱਕ ਤੀਹ ਹੈ ਜੀ।
ਹੂੰ।
ਕਿੰਨਵਾਂ ਸੂਆ ਸੂਈ ਜੀ ਮੱਝ?
ਦੂਜੇ।
ਬੱਚਾ ਕੀ ਹੈ ਬੱਚੇ ਜੀ?
ਕੱਟੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਪੱਚੀ ਦਿਨ ਹੋ ਗਏ।
ਪੱਚੀ ਦਿਨ ਹੋ ਗਏ ਜੀ। ਮੌਕੇ ਤੇ ਹੋ ਜੂ ਮਾਨਤਾਨ?
ਕੋਹਿਨੂਰ। ਹਾਂ, ਮੌਕੇ ਤੇ ਮਾਨਤਾਨ ਹੋਈ।
ਕਿੰਨਾ ਰੇਟ ਹੈ ਜੀ?
ਇੱਕ ਤੀਹ।
ਇੱਕ ਤੀਹ ਜੀ। ਧੰਨਵਾਦ। ਗਾਈ ਦਿਖਾਉਣ ਲੱਗਿਆ ਜੀ, ਕਰੋ ਚੈੱਕ। ਉਹ ਬੱਚਾ ਬੈਠਾ ਗਾਈ ਦਾ ਜੀ। ਕਰੋ ਚੈੱਕ ਜੀ। ਥਾਂ ਦੇ ਵੀ ਕਰੋ ਚੈੱਕ ਮੱਝ ਨੂੰ, ਗਾਈ ਨੂੰ। ਚੰਗੀ ਅਡਰ ਕੁਆਲਿਟੀ ਹੈ। ਕੀ ਨਾਮ ਹੈ ਜੀ ਆਪਣਾ?
ਗੁਰਨੂਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਰਾਮਪੁਰਾ ਫੂਲ।
ਰਾਮਪੁਰਾ ਫੂਲ ਜੀ। ਕਿੰਨਵਾਂ ਸੂਆ ਸੂਈ ਹੈ ਜੀ ਗਾਈ?
ਦੂਜੇ ਸੂਏ ਸੂਈ ਹੈ ਜੀ।
ਦੂਜਾ ਸੂਆ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਪੰਜਵਾਂ ਛੇਵਾਂ ਦਿਨ ਹੈ ਜੀ।
ਪੰਜਵਾਂ ਛੇਵਾਂ ਦਿਨ। ਬੱਸੀ ਹੈ ਜੀ ਪਿੱਛੇ?
ਹਾਂਜੀ, ਬੱਚੀ।
ਕਿਹੜੀ ਨਸਲ ਦੀ ਹੈ ਜੀ?
ਸਾਹੀਵਾਲ ਚ ਪੈਂਦੀ ਹੈ ਜੀ।
ਸਾਹੀਵਾਲ ਜੀ। ਕਿੰਨਾ ਦੁੱਧ ਤਿਆਰ ਹੈ ਜੀ?
ਸੋਲਾਂ ਕਿਲੋ ਦੁੱਧ ਤਿਆਰ ਹੈ ਜੀ ਹੁਣ।
ਸੋਲਾਂ ਕਿਲੋ ਤਿਆਰ ਹੈ ਜੀ। ਦੂਜਾ ਸੂਆ ਸੂਆ ਜੀ?
ਹਾਂਜੀ।
ਕੀ ਰੇਟ ਹੈ ਜੀ ਇਹਦਾ?
ਮੰਗਦੇ ਤਾਂ ਪਚਾਸੀ ਹਜ਼ਾਰ ਰੁਪਏ।
ਪਚਾਸੀ ਹਜ਼ਾਰ ਜੀ। ਹੋਰ ਹੋ ਜੂ ਛੋੜ ਮੌਕੇ ਤੇ?
ਕਰ ਦਾਂਗੇ ਜੀ।
ਠੀਕ ਹੈ ਜੀ, ਧੰਨਵਾਦ ਜੀ। ਕਰੋ ਚੈੱਕ, ਮੱਝ ਦਿਖਾਉਣ ਲੱਗੇ ਜੀ।
ਫੇਮਸ ਹੋ ਗਿਆ।
ਥਾਂ ਦੇ ਵੀ ਕਰੋ ਚੈੱਕ।
ਤੀਜੇ ਸੂਏ।
ਕਰੋ ਚੈੱਕ ਮੱਝ ਦਾ ਲੇਵਾ। ਅਡਰ ਕੁਆਲਿਟੀ ਵੀ ਚੰਗੀ ਹੈ ਜੀ। ਮੂੰਹ ਸਿਰ ਦੇਖੋ ਜੀ ਮੱਝ ਦਾ। ਬਾਕੀ ਡਿਟੇਲ ਵੀਰ ਤੋਂ ਲੈ ਕੇ ਦਿੰਦੇ ਆ। ਬੱਚਾ ਕਿਹੜਾ ਜੀ ਇਹਦਾ?
ਆ ਤੀ।
ਆਹ ਬੱਚੇ ਜੀ। ਕੀ ਹੈ ਜੀ, ਇਹ ਕੱਟੀ ਹੈ ਜੀ?
ਕੱਟਾ ਜੀ, ਕੱਟਾ।
ਕੱਟਾ। ਕਿਹੜਾ ਪਿੰਡ ਹੈ ਜੀ ਆਪਣਾ?
ਲੌਂਗੋਵਾਲ ਜੀ।
ਲੌਂਗੋਵਾਲ ਜੀ।
ਲੌਂਗੋਵਾਲ।
ਕਿੰਨਵਾਂ ਸੂਆ ਸੂਈ ਹੈ ਜੀ ਮੱਝ?
ਤੀਜੇ ਸੂਏ ਜੀ।
ਤੀਜੇ ਸੂਏ ਜੀ। ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਚੌਦਾਂ ਲੀਟਰ ਜੀ।
ਚੌਦਾਂ ਲੀਟਰ ਦੁੱਧ ਤਿਆਰ ਹੈ ਜੀ।
ਚੌਦਾਂ ਲੀਟਰ ਦੁੱਧ ਤਿਆਰ ਹੈ ਜੀ।
ਠੀਕ ਹੈ ਜੀ। ਕੀ ਰੇਟ ਹੈ ਜੀ ਮੱਝ ਦਾ?
ਇੱਕ ਸੱਠ ਜੀ।
ਇੱਕ ਸੱਠ ਜੀ। ਮੌਕੇ ਤੇ ਹੋ ਜੂ ਮਾਨਤਾਨ?
ਮੌਕੇ ਤੇ ਹਾਂ ਜੀ ਹਾਂ।
ਠੀਕ ਹੈ ਜੀ, ਧੰਨਵਾਦ ਜੀ। ਚਲੋ ਚੱਕ ਮੱਝ ਜੀ।
ਕਰੋ ਮੱਝ ਚੈੱਕ ਜੀ, ਥਾਂਲੇ ਵੀ ਕਰੋ ਚੈੱਕ। ਬਾਕੀ ਡਿਟੇਲ ਵੀਰ ਤੋਂ ਲੈ ਕੇ ਦਿੰਦੇ ਆਪਾਂ। ਆਹ ਬੱਚਾ ਖੜਾ ਜੀ ਮੱਝ ਦਾ, ਆਹ ਚੁੰਨੀ ਪਾਈ ਹੈ ਜੀ। ਕਿਹੜਾ ਪਿੰਡ ਹੈ ਜੀ ਆਪਣਾ?
ਪਤਲਾ ਕਰਾਂ ਜੀ।
ਅਤਲਾ ਕਲਾਂ ਜੀ।
ਹਾਂ।
ਕਿੰਨਵਾਂ ਸੂਆ ਸੂਈ ਹੈ ਜੀ ਮੱਝ?
ਦੂਜੀ ਜੀ, ਦੂਜੇ।
ਦੂਜੇ ਜੀ। ਬੱਚਾ ਕੀ ਹੈ ਬੱਚੇ ਜੀ?
ਕੱਟੀ।
ਕੱਟੀ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਇਹਨੂੰ ਅੱਠ ਦਿਨ ਹੋ ਗਏ ਸੂਈ ਨੂੰ।
ਅੱਠ ਦਿਨ ਹੋ ਗਏ ਜੀ। ਕੀ ਰੇਟ ਹੈ ਜੀ ਮੱਝ ਦਾ?
ਇੱਕ ਸੱਤਰ।
ਇੱਕ ਸੱਤਰ। ਦੁੱਧ ਕਿੰਨਾ ਤਿਆਰ ਹੈ ਜੀ?
ਬਾਰਾਂ ਲੀਟਰ।
ਬਾਰਾਂ ਲੀਟਰ ਜੀ। ਹੋਰ ਵੀ ਵਧੂ ਦੁੱਧ ਜੀ?
ਹੈ?
ਦੁੱਧ ਹੋਰ ਵਧੂ?
ਹਾਂ ਹਾਂ।
ਠੀਕ ਹੈ ਜੀ। ਪਿਛਲੇ ਸੂਏ ਕਿੰਨਾ ਦਿੱਤਾ ਜੀ?
ਤੇਰਾਂ ਲੀਟਰ ਦਿੰਦੀ ਆ, ਤੇਰਾਂ ਪਿਛਲੇ।
ਤੇਰਾਂ ਲੀਟਰ ਦੁੱਧ ਦਿੰਦੀ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ। ਮੱਝ ਕਰੋ ਚੈੱਕ ਜੀ, ਪੂਰਾ ਤਾਰਾ ਕਰੋ ਮੱਝ ਦਾ ਚੈੱਕ।
ਨੇ
ਥਾਂਲੇ ਵੀ ਕਰੋ ਚੈੱਕ ਮੱਝ। ਦੇਖੋ, ਬਾਕੀ ਡਿਟੇਲ ਵੀਰ ਤੋਂ ਲੈ ਕੇ ਦਿੰਦੇ ਆਪਾਂ। ਆਹ ਬੱਚਾ ਖੜਾ ਜੀ ਮੱਝ ਦਾ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਧੰਨ ਸਿੰਘ ਹੈ ਜੀ, ਧੰਨਾ ਕਰ ਨੱਤ ਜੀ।
ਤਰਨ ਸਿੰਘ ਜੀ। ਕਿਹੜਾ ਪਿੰਡ ਹੈ ਜੀ? ਨੱਤ ਵਗੈਰਾ। ਕਿੰਨਵਾਂ ਸੂਆ ਸੂਈ ਜੀ ਮੱਝ?
ਤੀਜਾ ਸੂਆ ਜੀ।
ਤੀਜਾ ਸੂਆ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਜੀ ਪੰਦਰਾਂ ਕੁ ਦਿਨ।
ਪੰਦਰਾਂ ਦਿਨ ਹੋ ਗਏ। ਬੱਚਾ ਕੱਟਾ ਜੀ ਵੈਸੇ?
ਹਾਂਜੀ।
ਆਹ ਬੱਚਾ ਖੜਾ ਜੀ ਇਹਦਾ ਮੱਝ ਦਾ। ਕਿੰਨਾ ਦੁੱਧ ਤਿਆਰ ਹੈ ਜੀ?
ਇਸ ਟਾਈਮ ਬਾਰਾਂ ਲੀਟਰ ਹੈ ਜੀ, ਹੁਣ ਚੌਦਾਂ ਤੇਰਾਂ ਚੌਦਾਂ ਵਧੀਆ ਹੱਥ ਤੇ ਕੱਢਦੀ ਹੈ।
ਠੀਕ ਹੈ ਜੀ। ਮੈਲਾ ਝਾੜ ਗਈ ਕਿ ਝਾੜਨਾ ਹਜੇ ਜੀ?
ਮੈਲਾ ਝਾੜੀ ਜਾਂਦੀ।
ਮੈਲਾ ਝਾੜੀ ਜਾਂਦੀ ਹੈ ਜੀ। ਕੀ ਰੇਟ ਹੈ ਜੀ ਮੱਝ ਦਾ?
ਮੱਝ ਦਾ ਡੇਢ ਲੱਖ ਜੀ।
ਡੇਢ ਲੱਖ ਜੀ। ਮੌਕੇ ਤੇ ਹੋਰ ਹੋ ਜੂ?
ਮਾੜਾ ਮੋਟਾ ਹੋਊਗਾ ਜੀ, ਘਰ ਦੀ ਆ ਆਪਦੀ, ਜ਼ਿਮੀਂਦਾਰ ਵਾਲਾ ਕੰਮ ਹੈ, ਘਰ ਦੀ ਜਮਾ ਪਲੀ ਹੋਈ।
ਠੀਕ ਹੈ ਜੀ। ਘਰੋਂ ਮੱਝ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ। ਕੀ ਨਾਮ ਹੈ ਜੀ ਆਪਣਾ?
ਜਗਸੀਰ ਸਿੰਘ।
ਕਿਹੜਾ ਪਿੰਡ ਹੈ ਜੀ?
ਆਂਡੇ ਵਾਲੀ।
ਆਂਡਿਆਂ ਵਾਲੀ ਜੀ। ਕਿੰਨਵਾਂ ਸੂਆ ਸੂ ਜੀ ਮੱਝ?
ਦੂਜੇ ਸੂਏ ਬਾਈ।
ਦੂਜੇ ਸੂਆ ਸੂਣਾ ਹੀ ਹੈ ਜੀ?
ਹਾਂ, ਸੂਣਾ ਬਾਈ, ਦੋ ਤਿੰਨ ਨਾਲ ਰਹਿ ਗਏ।
ਦੋ ਤਿੰਨ ਦਿਨ ਲੈ ਜੂ ਜੀ।
ਹੂੰ।
ਹਜੇ ਤਾਂ ਹੋਰ ਵੀ ਬਣੂ ਮੱਝ ਹੈ ਨਾ ਜੀ?
ਹਾਂ ਬਾਈ।
ਕਿੰਨਾ ਦੁੱਧ ਕੱਢਿਆ ਪਹਿਲੇ ਸੂਏ ਜੀ?
ਪਿਛਲੇ ਸੂਏ ਬਾਰਾਂ ਲੀਟਰ ਬਾਈ।
ਬਾਰਾਂ ਲੀਟਰ ਜੀ। ਕੀ ਰੇਟ ਹੈ ਜੀ ਮੱਝ ਦਾ?
ਇਹਦਾ ਇੱਕ ਚਾਲੀ ਬਾਈ।
ਇੱਕ ਚਾਲੀ ਜੀ। ਮੌਕੇ ਤੇ ਹੋ ਜੂ ਮਾਨਤਾਨ?
ਹਾਂ, ਕਰ ਦਾਂਗੇ ਬਾਈ।
ਠੀਕ ਹੈ ਯਾਰ, ਕਰੋ ਚੈੱਕ। ਮੀਡੀਅਮ ਹਾਈਟ ਹੈ ਜੀ ਮੱਝ ਦੀ। ਅਡਰ ਕੁਆਲਿਟੀ ਕਰੋ ਚੈੱਕ। ਹੋਰ ਵੀ ਬਣਾਓ ਮੱਝ ਹਜੇ ਲੈ ਦੋ ਤਿੰਨ ਦਿਨ ਲੈਂਦੀ ਹੈ। ਧੰਨਵਾਦ ਜੀ। ਚੈੱਕ ਮੱਝ ਨੂੰ ਜੀ। ਆਹ ਬੱਚਾ ਖੜਾ ਮੱਝ ਦਾ। ਅਡਰ ਕੁਆਲਿਟੀ ਕਰੋ ਚੈੱਕ, ਕਰੋ ਚੈੱਕ ਥਾਂਦੇ ਵੀ ਜੀ। ਤੀਜਾ ਸੂਆ ਸੂਈ ਹੈ ਜੀ ਮੱਝ। ਸੱਤ ਅੱਠ ਦਿਨ ਸੂਈ ਨੂੰ ਹੋ ਗਏ। ਬਾਰਾਂ ਲੀਟਰ ਦੁੱਧ ਤਿਆਰ ਆ ਮੱਝ ਥੱਲੇ ਜੀ। ਵਪਾਰ ਦਾ ਕੰਮ ਆ ਬਾਈਆਂ ਦਾ। ਬੁਰਜ ਢਿੱਲਵਾਂ ਪਿੰਡ ਹੈ। ਬਲੌਰਾ ਸਿੰਘ ਨਾਮ ਹੈ ਜੀ ਬਾਈ ਦਾ। ਸਵਾ ਲੱਖ ਰੁਪਈਆ ਰੇਟ ਹੈ ਮੱਝ ਦਾ। ਮੌਕੇ ਤੇ ਮਾਨਤਾਨ ਹੋ ਜੂ। ਧੰਨਵਾਦ। ਕਰੋ ਚੈੱਕ ਜੀ, ਅਡਰ ਕੁਆਲਿਟੀ ਕਰੋ ਚੈੱਕ, ਕੁਆਲਿਟੀ ਕਰੋ ਚੈੱਕ ਮੱਝ ਦੀ। ਥਾਂਲੇ ਵੀ ਕਰੋ ਚੈੱਕ ਮੱਝ।
ਚੰਗੀ ਅਡਰ ਕੁਆਲਿਟੀ ਹੈ, ਮੁੱਠੀ ਵਾਲਾ ਚੋਣ ਲੱਗਿਆ ਹੋਇਆ ਮੱਝ ਨੂੰ ਜੀ। ਉਹ ਬੱਚਾ ਬੈਠਾ ਜੀ ਮੱਝ ਦਾ। ਕੀ ਨਾਮ ਹੈ ਜੀ ਆਪਣਾ?
ਜਸਵਿੰਦਰ ਸਿੰਘ।
ਕਿਹੜਾ ਪਿੰਡ ਹੈ ਜੀ?
ਚਕੇਰੀਆਂ।
ਚਕੇਰੀਆਂ। ਕਿੰਨਵਾਂ ਸੂਆ ਸੂਈ ਹੈ ਜੀ ਮੱਝ?
ਦੂਜੀ।
ਦੂਜੇ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਦਸਵਾਂ ਦਿਨ ਹੈ ਜੀ ਅੱਜ।
ਦਸਵਾਂ ਦਿਨ ਹੈ ਜੀ। ਕਿੰਨਾ ਦੁੱਧ ਤਿਆਰ ਹੈ ਜੀ?
ਬਾਰਾਂ ਵਜੇ।
ਬਾਰਾਂ ਲੀਟਰ ਦੁੱਧ ਤਿਆਰ ਹੈ। ਹੋਰ ਵੀ ਵਧੂ ਜੀ ਅਜੇ?
ਹਾਂਜੀ।
ਦੋ ਤਿੰਨ ਕਿਲੋ ਵੱਧ ਜੂ ਜੀ ਮੈਲਾ ਝਾੜ ਕੇ।
ਵਾਧੂ ਆਰਾਮ ਨਾਲ ਜੀ।
ਕੀ ਰੇਟ ਹੈ ਜੀ ਮੱਝ ਦਾ?
ਇੱਕ ਅੱਸੀ।
ਇੱਕ ਅੱਸੀ। ਮੌਕੇ ਤੇ ਹੋ ਜੂ ਮਾਨਤਾਨ?
ਮੌਕੇ ਤੇ ਹੋ ਜੀ।
ਠੀਕ ਹੈ ਜੀ। ਬੱਚਾ ਕੱਟੀ ਹੈ ਬੱਚੇ ਜੀ?
ਕੱਟੀ ਹੈ ਜੀ।
ਬੱਚਾ ਕੱਟੀ ਹੈ ਜੀ। ਜਿਹੜੇ ਵੀਰ ਨੇ ਲੈਣੇ ਹੋਏ ਮੌੜ ਮੰਡੀ ਤੇ ਪਹੁੰਚ ਕੇ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਬਹੁਤ ਚੰਗੇ ਚੰਗੇ ਪਸ਼ੂ ਪਹੁੰਚਦੇ ਜੀ। ਆਹ ਕਰੋ ਚੈੱਕ ਜੀ ਮੱਝ, ਥਾਂਲੇ ਵੀ ਕਰੋ ਚੈੱਕ, ਕਰੋ ਚੈੱਕ। ਗੱਭਣ ਹੈ ਜੀ ਮੱਝ, ਦਿਨ ਲੈਂਦੀ ਹੈ ਸੂਣ ਦੇ। ਡਿਟੇਲ ਵੀਰ ਤੋਂ ਲੈ ਕੇ ਦਿੰਦੇ ਆ। ਥਾਂਲੇ ਵੀ ਕਰੋ ਚੈੱਕ, ਡਿਟੇਲ ਵੀਰ ਤੋਂ ਲੈਨੇ ਆ। ਕਰੋ ਚੈੱਕ ਮੱਝ ਦਾ ਥਾਂਲੇ ਦੇ। ਕੀ ਨਾਮ ਹੈ ਜੀ ਆਪਣਾ? ਕੀ ਨਾਮ ਹੈ ਜੀ ਆਪਣਾ?
ਆਪਣਾ ਨਾਮ ਦਰਸ਼ਨ ਸਿੰਘ ਹੈ।
ਕਿਹੜਾ ਪਿੰਡ ਹੈ ਜੀ?
ਸੀਰ ਹੈ।
ਸੀਰ ਜੀ।
ਹਾਂ ਜੀ।
ਕਿੱਥੇ ਰਹਿ ਗਿਆ ਜੀ ਇਹ?
ਇਹ ਇਹ ਕਾਲਿਆਂ ਵਾਲੀ ਮੰਡੀ ਕੋਲੇ ਹੈ, ਹਰਿ- ਹਰਿਆਣੇ
ਕਾਲੇ ਵਾਲੀ ਮੰਡੀ ਕੋਲੇ ਜੀ। ਕਹਿਮਾ ਸੂਆ ਸੂੰਦੀ ਹੈ ਝੋਟੀ ਜੀ?
ਪਹਿਲੇ ਸੂਏ ਸੂਈ ਜੀ।
ਪਹਿਲੇ ਸੂਆ ਜੀ। ਕਿੰਨੇ ਦਿਨ ਲੈ ਜੂ ਜੀ?
ਹਾਂ, ਮੁਰ੍ਹਾ ਨਸਲ ਦੀ ਪੈਂਦੀ ਹੈ।
ਕਿੰਨੇ ਦਿਨ ਲੈ ਜੂ?
ਦਿਨ ਤਾਂ ਦੇਖੋ ਹੁਣ ਜੀ, ਇਹ ਸੱਤ ਕੱਢਦੇ ਕਿ ਛੇ ਕੱਢਦੇ।
ਠੀਕ ਹੈ ਜੀ। ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਸੀ ਪਹਿਲਾਂ ਜੀ?
ਇਹਦੀ ਮਾਂ ਥੱਲੇ ਦਾ ਬਾਈ ਅਠਾਰਾਂ ਲੀਟਰ ਦੁੱਧ ਸੀ।
ਅਠਾਰਾਂ ਲੀਟਰ। ਇਹ ਵੀ ਕੱਢੋ ਜੀ ਬਾਰਾਂ ਤੇਰਾਂ ਦਾ ਨਾ ਪਹਿਲੇ।
ਪਹਿਲੇ ਹੈ।
ਕੀ ਰੇਟ ਹੈ ਜੀ ਮੱਝ ਦਾ?
ਇਹਦਾ ਅਸੀਂ ਡੂਢ ਲੱਖ ਮੰਗਦੇ
ਡੇਢ ਲੱਖ ਮੰਗਦੇ ਆ ਜੀ। ਮੌਕੇ ਤੇ ਹੋ ਜੂ ਮਾਨਤਾਨ ਜੀ।
ਹਾਂ। ਉਹਦਾ ਜਿਹੜਾ ਲੱਗ ਲੱਗ
ਝੋਟੀ ਝੋਟੀ ਚੰਗੀ ਹੈ ਜੀ, ਚੰਗੀ ਝੋਟੀ ਹੈ ਨਾ ਜੀ।
ਹੈ। ਝੋਟੀ ਅਸੀਂ ਤਾਂ ਲਿਆਏ, ਮੈਂ ਤੈਨੂੰ ਮੈਂ ਕਿਹਾ ਨਾ ਲਿਆ।
ਠੀਕ ਹੈ ਜੀ। ਚਲੋ ਮੌੜ ਮੰਡੀ ਤੇ ਪਹੁੰਚੋ ਜੀ, ਬਹੁਤ ਚੰਗੇ ਚੰਗੇ ਪਸ਼ੂ ਆਉਂਦੇ ਆ। ਕਰੋ ਚੈੱਕ ਝੋਟੀ, ਜਿਹੜੇ ਵੀਰ ਭਰਾ ਨੇ ਲੈਣੀ ਹੈ ਆ ਕੇ ਬਾਪੂ ਜੀ ਨਾਲ ਕੰਟੈਕਟ ਕਰ ਸਕਦੇ ਹੋ। ਧੰਨਵਾਦ ਜੀ। ਲੱਗਿਆ ਜੀ, ਕਰੋ ਚੈੱਕ, ਅਡਰ ਕੁਆਲਿਟੀ ਕਰੋ ਮੱਝ ਦੀ ਚੈੱਕ ਜੀ। ਕਰੋ ਚੈੱਕ ਥਾਲੇ ਵੀ ਜੀ, ਮੁੱਠੀ ਵਾਲਾ ਚੋਣ ਲੱਗਿਆ ਹੋਇਆ ਜੀ। ਬੱਚਾ ਹੈਗਾ ਜੀ ਮੱਝ ਦਾ? ਆਹ ਬੱਚਾ ਬੱਚਾ ਜੀ ਜਿਹੜਾ ਉਹ ਬੱਚਾ ਮੱਝ ਦਾ। ਬਾਕੀ ਚਲੋ ਵੀਰ ਤੋਂ ਲੈ ਕੇ ਦਿੰਦੇ ਆ।
ਅਵਤਾਰ ਸਿੰਘ ਆ ਜੀ।
ਕਿਹੜਾ ਪਿੰਡ ਹੈ ਜੀ?
ਮਾੜੀ ਜੀ।
ਮਾੜੀ।
ਹਾਂ।
ਕਿੰਨਾ ਕੁ ਦੀ ਮੱਝ?
ਕਿਹੜੀ? ਇਹ ਚੌਥਾ ਜੀ।
ਹਾਂਜੀ, ਕਿੰਨਾ ਦੁੱਧ ਤਿਆਰ ਹੈ ਜੀ?
ਬਾਰਾਂ ਕਿਲੋ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਹੋ ਗਏ ਬਾਰਾਂ ਦਿਨ, ਤੇਰਾਂ ਜੀ।
ਕਿੰਨਾ ਰੇਟ ਕਰਦੇ ਹੋ ਮੱਝ ਦਾ ਜੀ?
ਫੋਨ ਤੇ ਕਰ ਲਾਂਗੇ ਜੀ ਰੇਟ ਤਾਂ, ਮੌਕੇ ਤੇ ਕਰ ਲਾਂਗੇ।
ਬੋਲਣ ਨਹੀਂ ਦਿੰਦੇ ਜੀ।
ਫਿਰ ਮੌਕੇ ਤੇ ਕਰ ਲਾਂਗੇ ਜੀ, ਹਨਾ।
ਕਿੰਨਾ ਰੇਟ?
ਢਾਈ ਤੋਂ। ਹਾਂਜੀ।
ਚੌਦਾਂ ਲੀਟਰ ਦੁੱਧ ਤਿਆਰ ਹੈ ਜੀ?
ਹਾਂ, ਹੈਗਾ ਜੀ।
ਚੌਦਾਂ ਲੀਟਰ ਤਿਆਰ ਹੈ ਜੀ। ਬਾਕੀ ਵੀਰ ਕਹਿੰਦੇ।
ਹਾਂਜੀ ਹਾਂਜੀ।
ਕਰੋ ਮੱਝ ਚੈੱਕ ਜੀ, ਖਾਂਦੇ ਵੀ ਕਰੋ ਚੈੱਕ, ਕੁਆਲਿਟੀ ਕਰੋ ਚੈੱਕ ਮੱਝ ਦੀ। ਆਪਣਾ
ਪਿੰਡ ਤਾਂ ਪਾ ਗਿਆ।
ਤਪਾ ਜੀ। ਕਿਵੇਂ ਸੂਈ ਸੂਈ ਹੈ ਜੀ ਮੱਝ?
ਸੂਏ ਦੂਜੇ ਸੂਏ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਏ ਨੂੰ ਹੋ ਗਏ ਪੰਦਰਾਂ ਦਿਨ।
ਪੰਦਰਾਂ ਦਿਨ ਹੋ ਗਏ। ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਤੇਰਾਂ ਕਿਲੋ ਹੁਣ ਤਿਆਰ ਹੈ।
ਤੇਰਾਂ ਕਿਲੋ ਤਿਆਰ ਹੈ ਜੀ। ਮੈਲਾ ਝਾੜ ਗਈ ਕਿ ਝਾੜੀ ਨਹੀਂ ਹੈ ਜੀ?
ਕੱਟਰੂ ਛੱਡ। ਮੈਂ ਤਾਂ ਨਹੀਂ ਝਾੜਿਆ।
ਮੈਲਾ ਝਾੜ ਨਹੀਂ, ਮੈਲਾ ਝਾੜ ਕੇ ਦੁੱਧ ਹੋਰ ਵੀ ਵਧੂ ਮੱਝ। ਕੀ ਰੇਟ ਹੈ ਜੀ ਮੱਝ ਦਾ?
ਇਹਦਾ ਹੈਗਾ ਡੇਢ ਲੱਖ।
ਡੇਢ ਲੱਖ। ਮੌਕੇ ਤੇ ਹੋ ਜੂ ਮਾਨਤਾਨ?
ਹੋ ਜਾਊਗਾ।
ਚੱਕ ਜੀ ਮੱਝ, ਬਹੁਤ ਡਬਲ ਮੱਝ। ਅਡਰ ਕੁਆਲਿਟੀ ਕਰੋ ਮੱਝ ਦੀ ਚੈੱਕ। ਬਾਕੀ ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ। ਥਣ ਲੇਵੇ ਦੀ ਚੰਗੀ ਮੱਝ, ਕਰੋ ਚੈੱਕ। ਮੋਟੇ ਮੋਟੇ ਥਣ ਲੱਗੇ ਜੀ ਮੱਝ ਨੂੰ। ਉਹ ਬੱਚਾ ਬੈਠਾ ਜੀ ਮੱਝ ਦਾ। ਬਾਕੀ ਡਿਟੇਲ ਵੀਰ ਤੋਂ ਲੈ ਕੇ ਦਿੰਦੇ ਆ।
ਆਵੇ ਆ ਤੇ ਲਾਇਆ ਲਾ। ਜਰਨੈਲ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਮੋਗਾ ਜੀ।
ਕਿਹੜਾ ਜੀ?
ਮੋਗਾ ਜੀ।
ਮੋਗਾ ਜੀ। ਕਿਵੇਂ ਸੂਈ ਸੂਈ ਹੈ ਜੀ ਮੱਝ?
ਤੀਜੇ ਸੂਏ।
ਕਿੰਨਵੀਂ?
ਤੀਜੇ ਸੂਏ।
ਤੀਜੇ ਸੂਏ ਜੀ। ਕਿੰਨਾ ਦੁੱਧ ਤਿਆਰ ਹੈ ਹੁਣ ਜੀ?
ਹੁਣ ਚੌਦਾਂ ਕਿਲੋ ਜੀ।
ਚੌਦਾਂ ਕਿਲੋ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਅੱਜ ਛੇਆਂ ਦਿਨਾਂ ਦੀ ਸੂਈ।
ਤੇਰਾਂ ਦਿਨਾਂ ਦੀ?
ਛੇਆਂ ਦਿਨਾਂ ਦੀ।
ਛੇਆਂ ਦਿਨਾਂ ਦੀ। ਬੱਚਾ ਕੀ ਹੈ ਜੀ ਬੱਚੇ?
ਕੱਟਾ ਜੀ।
ਕੱਟਾ ਜੀ। ਕੀ ਰੇਟ ਆ ਮੱਝ ਦਾ ਜੀ?
ਡੇਢ ਮੰਗਦੇ ਜੀ।
ਡੇਢ ਮੁੱਲ ਹੈ ਜੀ ਮੱਝ ਦਾ। ਖਾਣ ਦੇ ਵਿੱਚ ਚੰਗੀ ਹੈ ਜੀ। ਦੁੱਧ ਤਾਂ ਹੋਰ ਵੀ ਵਧੂ ਜੀ ਇਹ?
ਹਾਂਜੀ।
ਕਿੰਨਾ ਦਿੱਤਾ ਪਹਿਲਾਂ ਦੁੱਧ ਜੀ?
ਡੇਢ ਮੰਗਦੇ।
चलिए खोल के वीडियो में आया, वीडियो में चाचा।
ਕਰੋ ਮੱਝ ਚੈੱਕ ਜੀ, ਇਧਰ ਕੁਆਲਿਟੀ ਕਰੋ ਮੱਝ ਦੀ ਚੈੱਕ। ਉਹ ਮੱਝ ਹੈ ਬੱਚਾ ਬਹੁਤ ਗੈਪ ਤੇ ਥਣ ਲੱਗੇ ਹੋਏ ਆ ਮੱਝ ਹੀ। ਬਾਕੀ ਡਿਟੇਲ ਵੀਰ ਤੋਂ ਲੈ ਕੇ ਦਿੰਦੇ ਆ।
ਬਲਜੀਤ ਸਿੰਘ।
ਕਿਹੜਾ ਪਿੰਡ ਹੈ ਜੀ?
ਨਾਮ ਦਾ।
ਰਾਮਨਗਰ ਜੀ। ਕਿਵੇਂ ਸੂਈ ਸੂਈ ਹੈ ਝੋਟੀ ਜੀ?
ਇਹ ਚੀਜ਼ੇ ਹੋਈ ਆ।
ਤੀਜੇ ਸੂਏ। ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਸੋਲਾਂ ਕਿਲੋ ਤਿਆਰ ਆ ਜੀ।
ਸੋਲਾਂ ਕਿਲੋ ਜੀ। ਬੱਚਾ ਕੀ ਹੈ ਬੱਚੇ ਜੀ?
ਮਗਰ ਕੀ ਆ?
ਕੱਟਾ ਹੈ ਜੀ ਮਗਰ।
ਕੱਟ ਕਟਾ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਹਫਤਾ ਹੋ ਗਿਆ ਜੀ।
ਹਫਤਾ ਹੋ ਗਿਆ ਜੀ। ਸੋਲਾਂ ਲੀਟਰ ਦੁੱਧ ਤਿਆਰ ਆ ਹੁਣ ਜੀ?
ਹਾਂ ਹਾਂ, ਸੋਲਾਂ ਕਿਲੋ ਦੁੱਧ ਤਿਆਰ ਹੈ।
ਸੋਲਾਂ ਲੀਟਰ ਦੁੱਧ ਤਿਆਰ ਹੈ ਜੀ। ਪਿੰਡ ਰਾਮਨਗਰ ਜੀ ਆਪਣਾ?
ਹਾਂ ਹਾਂ ਹਾਂ।
ਪਿੰਡ ਰਾਮਨਗਰ। ਵਪਾਰ ਦਾ ਕੰਮ ਹੈ ਜੀ?
ਇਹ ਬੇ- ਬੇ- ਆਪੇ ਕਈ ਕੁੱਤੀ ਵਾਲਾ, ਹਾਂ, ਬਾਹਰ ਕਰਦੇ ਸੀ।
ਵਪਾਰ ਦਾ ਕੰਮ ਹੈ। ਫੇਮਸ ਹੋ ਸੂਈ ਜੀ ਮੱਝ?
ਇਹ ਤੀਜਾ ਹੀ ਹੈ।
ਤੀਜਾ ਸੂਆ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਸੂਈ ਨੂੰ ਆ ਚੌਥਾ ਦਿਨ।
ਚੌਥਾ ਦਿਨ ਹੋ ਗਿਆ ਜੀ। ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਤੇਰਾਂ ਕਿਲੋ ਆ ਬਈ।
ਤੇਰਾਂ ਕਿਲੋ ਜੀ। ਬੱਚਾ ਕੀ ਪਿੱਛੇ ਜੀ?
ਕੱਟਾ।
ਕੱਟਾ ਗਿਆ। ਕੀ ਰੇਟ ਹੈ ਜੀ ਮੱਝ ਦਾ?
ਰੇਟ ਇੱਕ ਚਾਲੀ ਹੈ।
ਚਾਲੀ ਰੇਟ ਹੈ ਜੀ। ਚੋਣ ਚਾਣ ਦੀ ਓਕੇ ਜੀ ਥੱਲਿਓਂ?
ਹਾਂ, ਪੂਰੀ ਇੱਕ ਨੰਬਰ।
ਠੀਕ ਹੈ ਜੀ। ਵਪਾਰ ਦਾ ਕੰਮ ਹੈ ਜੀ ਆਪਣਾ?
ਹਾਂ, ਵਪਾਰ ਤੇ।
ਪਿੰਡ ਕਿਹੜਾ ਜੀ ਆਪਣਾ?
ਪਿੰਡ ਕੁੱਤੀ ਵਾਲੇ, ਵੱਡੀ ਕੁੱਤੀ ਵਾਲੇ।
ਕੀ ਰੇਟ ਹੈ ਜੀ?
ਇੱਕ ਚਾਲੀ ਹੈ ਜੀ।
ਕੋਠੀ ਕਰੋ। ਮੱਝ ਜੀ।